ਜਲਾਲਾਬਾਦ ਫਾਜ਼ਿਲਕਾ ਰੋਡ ਨਵੇਂ ਬਿਜਲੀ ਘਰ ਦੇ ਸਾਹਮਣੇ ਡੇਅਰੀ ਤੇ ਸ਼ਾਰਟ ਸਰਕਟ ਕਾਰਨ ਲੱਗੀ ਅੱਗ, ਹੋਇਆ ਤਿੰਨ ਲੱਖ ਦਾ ਨੁਕਸਾਨ। ਜਾਣਕਾਰੀ ਮੁਤਾਬਕ ਅੱਜ ਸੋਮਵਾਰ ਤੜਕੇ ਚਾਰ ਵਜੇ ਦੇ ਕਰੀਬ ਜਲਾਲਾਬਾਦ ਦੇ ਫਾਜ਼ਿਲਕਾ ਰੋਡ ਨਵੇਂ ਬਿਜਲੀ ਘਰ ਦੇ ਸਾਹਮਣੇ ਇੱਕ ਡੇਅਰੀ ਤੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ। ਦੱਸ ਦਈਏ ਕਿ ਦੁਕਾਨਦਾਰ ਦੇ ਦੱਸੇ ਮੁਤਾਬਕ ਇਹ ਅੱਗ ਸ਼ਾਰਟ ਸਰਕਟ ਦੇ ਨਾਲ ਲੱਗੀ ਹੈ, ਜਿਸ ਦੀ ਸੂਚਨਾ ਪਹਿਰੇਦਾਰ ਵੱਲੋਂ ਉਹਨਾਂ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੀ ਪੀਸੀਆਰ ਅਤੇ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਦੱਸ ਦਈਏ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨ ਦੇ ਅੰਦਰ ਦੋ ਕੁਇੰਟਲ ਦੇਸੀ ਘਿਓ ਪਿਆ ਸੀ। ਇਸ ਤੋਂ ਇਲਾਵਾ ਮਸ਼ੀਨਾਂ ਅਤੇ ਫਰਨੀਚਰ ਦੇ ਨਾਲ ਦੁਕਾਨ ਦੀ ਛੱਤ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਦੱਸ ਦਈਏ ਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਉਸ ਦਾ ਤਿੰਨ ਸਾਢੇ ਤਿੰਨ ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਦੁਕਾਨਦਾਰ ਦੇ ਵੱਲੋਂ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ।
ਸਾਡੇ ਜੀ ਰਾਤ ਸਾਨੂੰ ਚਾਰ ਵਜੇ ਪਤਾ ਲੱਗਿਆ ਸ਼ਾਰਟ ਸਰਕਟ ਨਾਲ ਸਰਕਟ ਨਾਲ ਨਾ ਇੱਥੋਂ ਕਿਤੇ ਪਟਾਕਾ ਪਿਆ ਹੈ। ਪਟਾਕਾ ਪੈਣ ਤੋਂ ਬਾਅਦ ਨਾ ਘਿਓ ਪਿਆ ਸੀ ਸਾਡਾ ਇੱਥੇ ਦੋ ਕੁਆਂਟਲ ਘਿਓ, ਇੱਕ ਹੀ ਭਬਕਿਆ ਸਾਰਾ ਕੁਝ ਤੇ ਮੀਟਰ ਨੂੰ ਅੱਗ ਲੱਗੀ ਤੇ ਸਾਰਾ ਕੁਝ ਸੜ ਕੇ ਕਾਊਂਟਰ ਸੁਆਹ ਹੋ ਗਿਆ। ਸਾਡੇ ਜਿਹੜੀਆਂ ਮਸ਼ੀਨਾਂ ਸੀ ਕਰੀਮ ਵਾਲੀਆਂ, ਸਾਰੀਆਂ ਖਤਮ ਹੋ ਗਈਆਂ ਨੇ ਤੇ ਜਿਹੜੇ ਸਾਡੇ ਨਾਲ ਹੋਰ ਵੀ ਸਮਾਨ ਜਿਹੜੇ ਪਿਆ ਸੀ ਨਾ, ਮਸ਼ੀਨਾਂ ਦੋ ਸਾਡੀਆਂ ਹੈਗੀਆਂ ਸੀ ਤੇ ਉਹ ਵੀ ਖਤਮ ਹੋ ਗਈਆਂ ਨੇ। ਤੇ ਛੱਤ ਜਿਹੜੀ ਹੈ ਉੱਤੇ ਸਾਡੀ ਜਿਹੜੀ ਨਾ, ਉਹ ਸਾਰੀ ਇੰਨਾ ਸੀ ਪਟਾਕਾ ਪਿਆ ਵੀ ਛੱਤ ਵੀ ਖਤਮ ਹੋ ਗਈ।
ਕਿੰਨੇ ਵਜੇ ਦਾ ਵਾਕਿਆ ਜੀ?
ਇਹ ਸਾਨੂੰ ਪਤਾ ਚਾਰ ਵਜੇ ਲੱਗਿਆ ਹੈ।
ਚਾਰ ਵਜੇ ਪਤਾ ਲੱਗਿਆ, ਅੱਛਾ ਜੀ।
ਉਸ ਵੇਲੇ ਫਾਇਰ ਬ੍ਰਿਗੇਡ ਆਏ ਨੇ।
ਅੱਛਾ ਜੀ।
ਤੇ ਉਹ ਫਿਰ ਉਹਨਾਂ ਨੇ ਆ ਕੇ ਨਾ ਤੋੜ ਕੇ ਸ਼ਟਰ ਤੇ ਫਿਰ ਅੱਗ ਬੁਝਾਈ ਇਹਦੀ, ਤੇ ਇੰਨੀ ਅੱਗ ਸੀ ਤੇ ਦੇਖ ਲਓ ਸਾਡੇ ਆਹ ਛੱਤ ਜਿਹੜੀ ਹੈ ਇਹ ਵੀ ਸੁਆਹ ਹੋ ਗਈ ਹੈ ਡਿੱਗ ਕੇ ਤੇ ਕੁਛ ਨਹੀਂ ਬਚਿਆ ਸਾਡਾ। ਤਿੰਨ ਲੱਖ ਦਾ ਘੱਟੋ ਘੱਟ ਸਾਢੇ ਤਿੰਨ ਲੱਖ ਦਾ ਨੁਕਸਾਨ ਹੋ ਗਿਆ। ਫਰਨੀਚਰ ਲੱਖ ਰੁਪਏ ਦਾ ਸਾਡਾ ਫਰਨੀਚਰ ਹੀ ਸੀ।
ਠੀਕ ਹੈ ਜੀ।
ਪੱਖੇ, ਲਾਈਟਾਂ, ਸਭ ਮਸ਼ੀਨਾਂ, ਕੁਰਸੀਆਂ ਸਭ ਖਤਮ ਹੋ ਗਿਆ ਸਾਡਾ। ਤੇ ਇਹ ਸਾਡਾ ਜਿਹੜਾ ਜਿਵੇਂ ਵੀ ਹੈਗਾ, ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਉਹ ਸਾਡੀ ਜਿਵੇਂ ਵੀ ਹੈਗਾ ਨਾਲ ਮਦਦ ਕੀਤੀ ਜਾਵੇ ਤੇ ਅਸੀਂ ਫਿਰ ਚਾਲੂ ਕਰ ਸਕੀਏ।